ਕੈਨੇਡਾ ਵਾਲਿਆਂ ਲਈ ਬਹੁਤ ਵੱਡੀ ਖੁਸ਼ਖਬਰੀ ਹੈ ਜੀ, ਕਿਉਂਕਿ ਕੈਨੇਡਾ ਦਾ ਵੀਜ਼ਾ ਦਰ, ਜਿਹਨੂੰ ਆਪਾਂ ਸਟੂਡੈਂਟ ਵੀਜ਼ਾ ਕਹਿ ਦਿੰਦੇ ਆ, ਰਾਈਟ now ਉਹਦਾ ਟ੍ਰੈਂਡ ਕਿਵੇਂ ਦਾ ਚੱਲ ਰਿਹਾ ਹੈ, ਤੁਹਾਡੇ ਨਾਲ ਫੁੱਲ ਵੀਡੀਓ ਸਾਂਝੀ ਕਰਾਂਗੇ। ਸ਼ੁਰੂ ਤੋਂ ਲੈ ਕੇ ਐਂਡ ਤੱਕ ਇਸ ਵੀਡੀਓ ਨੂੰ ਜ਼ਰੂਰ ਦੇਖਿਓ। ਇੱਕ ਛੋਟੀ ਜਿਹੀ ਰਿਕੁਐਸਟ ਹੈ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਕਿਉਂਕਿ ਕਦੇ ਨਾ ਕਦੇ ਆਪਣਾ ਵੀ ਸੁਪਨਾ ਹੁੰਦਾ ਕਿ ਆਪਣੇ ਬੱਚਿਆਂ ਦੀ ਵਧੀਆ ਜ਼ਿੰਦਗੀ ਬਣੇ, ਵਧੀਆ ਫਿਊਚਰ ਬਣੇ, ਬਾਹਰ ਜਾ ਕੇ ਵਧੀਆ ਸਟੱਡੀ ਕਰਨ, ਸੈਟਲ ਹੋ ਜਾਣ, ਕਿਉਂਕਿ ਬਾਹਰ ਜਾ ਕੇ ਥੋੜ੍ਹੀ ਜਿਹੀ ਲਾਈਫ ਈਜ਼ੀ ਬੱਚਿਆਂ ਦੀ ਸੈਟਲ ਹੋ ਜਾਂਦੀ ਆ। ਜੇਕਰ ਗੱਲ ਕਰਦੇ ਹਾਂ ਕੈਨੇਡਾ ਵੱਲੋਂ ਲਾਸਟ ਈਅਰ ਦੀ, ਲਾਸਟ ਈਅਰ ਕੈਨੇਡਾ ਨੇ ਅਨਾਉਂਸਮੈਂਟ ਕੀਤੀ ਸੀ 2023 ਦੇ ਵਿੱਚ ਕਿ ਅਸੀਂ 4 ਲੱਖ ਸਟੂਡੈਂਟਸ ਨੂੰ ਆਪਣੇ ਕੋਲੇ ਬੁਲਾਵਾਂਗੇ ਤੇ ਉਹਨਾਂ ਨੂੰ ਸਟੱਡੀ ਪਰਮਿਟ ਦੇਵਾਂਗੇ, ਵਰਕ ਪਰਮਿਟ ਦੇਵਾਂਗੇ, then ਉਹਨਾਂ ਨੂੰ PR ਵੀ ਪ੍ਰੋਵਾਈਡ ਕਰਵਾਵਾਂਗੇ। ਪਰ ਰਾਈਟ now ਜੇ ਗੱਲ ਕਰਦੇ ਹਾਂ 2024 ਦੀ, ਉਹਨਾਂ ਨੇ ਅਨਾਉਂਸਮੈਂਟ ਕੀਤੀ ਹੈ ਕਿ 2,90,000 ਸਟੂਡੈਂਟਸ ਨੂੰ ਅਸੀਂ ਆਪਣੇ ਕੋਲੇ ਬੁਲਾਵਾਂਗੇ, ਪਰ ਸਟੂਡੈਂਟਸ ਦਾ ਸਟੱਡੀ ਰੇਟ ਹੈ ਜਾਂ ਸਟੱਡੀ ਰੇਸ਼ੋ ਆ, ਉਹ ਦਿਨੋਂ ਦਿਨ ਬਹੁਤ ਘੱਟ ਜਾ ਰਿਹਾ ਹੈ, ਕਿਉਂਕਿ ਜਿੱਥੋਂ ਸਟੂਡੈਂਟਸ ਨੇ ਜ਼ਿਆਦਾ ਆਉਣਾ ਹੁੰਦਾ ਹੈ, ਸਭ ਤੋਂ ਬਿਗੇਸਟ ਜੇਕਰ ਆਪਾਂ ਸਟੂਡੈਂਟਸ ਦੀ ਗੱਲ ਕਰੀਏ ਤਾਂ ਉਹ ਇੰਡੀਆ 'ਚੋਂ ਜਾਂਦੇ ਆ, ਲਾਈਕ ਪੰਜਾਬ ਦੇ ਵਿੱਚੋਂ ਜਾਂ ਫਿਰ ਗੁਜਰਾਤ ਸਾਈਡ ਤੋਂ ਸਭ ਤੋਂ ਵੱਧ ਸਟੂਡੈਂਟਸ ਕੈਨੇਡਾ ਦੇ ਵਿੱਚ ਸਟੱਡੀ ਕਰਨ ਲਈ ਜਾਂਦੇ ਆ। ਪਰ ਰਾਈਟ now ਉਹਨਾਂ ਨੇ ਕਿਹਾ ਹੈ ਕਿ ਸਾਡੇ ਕੋਲੇ ਰਾਈਟ now ਜੋ ਸਟੂਡੈਂਟਸ ਸਭ ਤੋਂ ਵੱਧ ਆ ਰਹੇ ਆ, ਉਹ ਰਾਈਟ now Africa ਤੋਂ, ਚਾਈਨਾ ਤੋਂ, ਨਾਈਜੀਰੀਆ ਤੋਂ, these type of countries ਤੋਂ ਸਾਡੇ ਕੋਲ ਸਟੂਡੈਂਟਸ ਆ ਰਹੇ ਆ। ਪਰ ਜੇਕਰ ਉਹਨਾਂ ਦੀ ਟੋਟਲ ਗਿਣਤੀ ਦੀ ਗੱਲ ਕਰੀਏ ਹੁਣ ਤੱਕ ਇਹਨਾਂ ਕੰਟਰੀਆਂ ਦੇ ਵਿੱਚੋਂ, ਕਿਉਂਕਿ ਇਹਨਾਂ ਦਾ ਸਕਸੈਸ ਰੇਟ ਬਹੁਤ ਲੋ ਹੁੰਦਾ ਹੈ, ਹੁਣ ਤੱਕ ਸਾਡੇ ਕੋਲ ਸਿਰਫ 76,000 ਹੀ ਐਪਲੀਕੇਸ਼ਨ ਪ੍ਰੋਵਾਈਡ ਹੋਈ ਆ। ਮਤਲਬ ਕਿ ਜੇਕਰ ਇੰਡੀਆ ਦੀ ਗੱਲ ਕਰੀਏ ਤਾਂ ਰਾਈਟ now ਜਿਨ੍ਹਾਂ ਦੀ ਐਪਲੀਕੇਸ਼ਨ ਬਹੁਤ ਜ਼ਿਆਦਾ ਵੀਕ ਆ, ਮਤਲਬ ਕਿ ਜਿਹੜੇ ਸਟੂਡੈਂਟ ਕਹਿੰਦੇ ਕਿ ਸਾਡੇ 5.5 ਬੈਂਡ ਆਏ ਆ ਇੱਕ ਮੋਡਿਊਲ ਚੋਂ ਜਾਂ ਫਿਰ 2 ਮੋਡਿਊਲ ਦੇ ਵਿੱਚੋਂ, ਜਾਂ ਓਵਰਆਲ ਸਾਡੇ 6 ਬੈਂਡ ਮਸਾਂ ਹੀ ਬਣਦੇ ਆ, ਜਿਨ੍ਹਾਂ ਦੀ ਮਤਲਬ ਕਿ ਪ੍ਰੋਫਾਈਲ ਵੀਕ ਹੈ, ਉਹ ਆਪਣਾ ਟਰਾਈ ਕਰ ਸਕਦੇ ਆ ਕਿ ਉਹਨਾਂ ਨੂੰ ਜ਼ਿਆਦਾ ਚਾਂਸ ਆ ਵੀਜ਼ਾ ਮਿਲਣ ਦੇ, ਕਿਉਂਕਿ ਰਾਈਟ now India ਦੀ ਜੋ ਸਕਸੈਸ ਰੇਟ ਆ ਉਹ ਸਭ ਤੋਂ ਵੱਧ ਹਾਈ ਚੱਲ ਰਹੀ ਹੈ, ਅਦਰ ਕੰਟਰੀ ਦੀ ਸਕਸੈਸ ਰੇਟ ਉਹ ਲੋ ਚੱਲ ਰਹੀ ਹੈ। ਮਤਲਬ ਕਿ ਜੇਕਰ ਤੁਹਾਡੇ 5 ਬੈਂਡ ਵੀ ਇੱਕ ਮੋਡਿਊਲ ਦੇ ਵਿੱਚੋਂ ਹੈ ਜਾਂ ਫਿਰ 2 ਮੋਡਿਊਲ ਦੇ ਵਿੱਚੋਂ 5.5 ਬੈਂਡ ਸਕੋਰ ਹੈ, ਤੁਸੀਂ ਟਰਾਈ ਕਰ ਸਕਦੇ ਹੋ ਸਟੱਡੀ ਵੀਜ਼ਾ ਇੱਕ ਥੋੜ੍ਹਾ ਜਿਹਾ ਰਿਸਕ ਲੈ ਕੇ, ਪਰ ਹਾਈ ਚਾਂਸ ਹੈ ਕਿ ਤੁਹਾਨੂੰ ਵੀਜ਼ਾ ਮਿਲ ਜਾਵੇਗਾ ਜੇਕਰ ਤੁਹਾਡੀ ਪ੍ਰੋਫਾਈਲ ਵਧੀਆ ਬਣਾ ਕੇ ਲਾਈ ਜਾਵੇ, ਜੇਕਰ ਤੁਹਾਡੀ SOP, ਜਿਸ ਦੇ ਉੱਤੇ ਆਪਾਂ ਨੂੰ ਵੀਜ਼ਾ ਮਿਲਦਾ ਹੈ, ਉਸ ਨੂੰ ਵਧੀਆ ਤਰੀਕੇ ਨਾਲ ਡਿਫਾਈਨ ਕੀਤਾ ਜਾਵੇ, ਇਮੀਗ੍ਰੇਸ਼ਨ ਜੋ ਆਪਣੀ ਪ੍ਰੋਫਾਈਲ ਨੂੰ ਚੈੱਕ ਕਰੂਗਾ। ਸੋ ਵੀਕ ਫਾਈਲਾਂ ਵਾਲੇ, ਮਤਲਬ ਕਿ ਜਿਨ੍ਹਾਂ ਦੀ ਪ੍ਰੋਫਾਈਲ ਵੀਕ ਆ, ਉਹ ਟਰਾਈ ਕਰਕੇ ਆਪਣਾ ਵਧੀਆ ਵੀਜ਼ਾ ਲੈ ਸਕਦੇ ਆ, ਸਟੱਡੀ ਵੀਜ਼ਾ, ਉਹ ਵੀ ਕੈਨੇਡਾ ਦਾ। So best of luck and subscribe, like ਜ਼ਰੂਰ ਕਰਿਓ।